ਹਾਂਜੀ ਬੇਟਾ, ਦੇਖੋ, ਬਹੁ ਅਰਥਕ ਸ਼ਬਦ ਕੀ ਹੁੰਦੇ ਨੇ ਬੇਟਾ? ਬਹੁ ਅਰਥਕ ਸ਼ਬਦ ਬਹੁ ਅਰਥਕ ਸ਼ਬਦ ਉਸ ਸ਼ਬਦ ਨੂੰ ਕਹਿੰਦੇ ਹਨ ਜਿਸ ਦੇ ਇੱਕ ਤੋਂ ਵੱਧ ਅਰਥ ਹੁੰਦੇ ਨੇ, ਠੀਕ ਹੈ। ਐਸੇ ਸ਼ਬਦਾਂ ਦੀ ਜਦੋਂ ਅਸੀਂ ਵੱਖ-ਵੱਖ ਪ੍ਰਸੰਗਾਂ ਦੇ ਵਿੱਚ, ਸੰਦਰਭ ਦੇ ਵਿੱਚ ਵਰਤੋਂ ਕਰਦੇ ਹਾਂ ਨਾ, ਤਾਂ ਇਹ ਸ਼ਬਦ ਦੇ ਅਰਥ ਵਿੱਚ ਵੀ ਫਰਕ ਪੈ ਜਾਂਦਾ, ਠੀਕ ਹੈ ਬੇਟਾ। ਕਿਵੇਂ ਪੈ ਜਾਂਦਾ? ਦੇਖੋ, ਹੁਣ ਮੈਂ ਇੱਥੇ ਸ਼ਬਦ ਲਿਖਿਆ ਹੋਇਆ ਉੱਤਰ, ਠੀਕ ਹੈ। ਪਹਿਲਾ ਵਾਕ ਮੈਂ ਕੀ ਲਿਖਿਆ? ਗੱਡੀ ਵਿੱਚੋਂ ਉੱਤਰ ਜਾਓ। ਮਤਲਬ ਕੀ ਹੈ ਹੁਣ ਇੱਥੇ ਉੱਤਰ ਦਾ ਕੀ ਮਤਲਬ ਹੈ ਵੀ ਗੱਡੀ ਵਿੱਚੋਂ ਉੱਤਰ ਜਾਓ, ਠੀਕ ਹੈ। ਦੂਸਰਾ ਵਾਕ ਮੈਂ ਕੀ ਲਿਖਿਆ? ਘਰ ਦਾ ਦਰਵਾਜ਼ਾ ਉੱਤਰ ਦਿਸ਼ਾ ਵੱਲ ਹੈ। ਇੱਥੇ ਉੱਤਰ ਦਾ ਕੀ ਅਰਥ ਬਣ ਗਿਆ ਵੀ ਘਰ ਦਾ ਜਿਹੜਾ ਦਰਵਾਜ਼ਾ ਹੈ ਉਹ ਉੱਤਰ ਦਿਸ਼ਾ ਵੱਲ ਹੈ, ਠੀਕ ਹੈ। ਫਰਕ ਪੈ ਗਿਆ ਨਾ। ਹਾਂ, ਫਿਰ ਅੱਗੇ ਮੈਨੂੰ ਸਾਰੇ ਪ੍ਰਸ਼ਨਾਂ ਦਾ ਉੱਤਰ ਦਿਓ। ਇੱਥੇ ਉੱਤਰ ਦਾ ਕੀ ਜਿਹੜਾ ਹੈ ਅਰਥ ਬਣ ਗਿਆ? ਕਹਿੰਦਾ ਵੀ ਮੈਨੂੰ ਸਾਰੇ ਪ੍ਰਸ਼ਨਾਂ ਦਾ ਉੱਤਰ ਦਿਓ। ਹੁਣ ਦੇਖੋ, ਵਾਰ-ਵਾਰ ਸ਼ਬਦ ਇੱਕੋ ਹੀ ਹੈ, ਵੱਖ-ਵੱਖ ਪ੍ਰਸੰਗਾਂ 'ਚ ਉਹਦੀ ਵਰਤੋਂ ਕਰਨ ਦੇ ਨਾਲ ਉਹਦੇ ਅਰਥਾਂ ਦਾ ਫਰਕ ਪੈ ਰਿਹਾ ਹੈ, ਠੀਕ ਹੈ ਬੇਟਾ।